ਪੰਜਾਬ ਦੇ ਕਿਸਾਨ Shambhu Border ਤੇ ਲਗਾਤਾਰ 9 ਦਿਨ ਤੋਂ ਡਟੇ ਹੋਏ ਨੇ ਤੇ ਅੱਜ ਜਿਹੜੀ ਕਿ ਨਿਗਾਹਾਂ ਸਾਰੀਆਂ ਉੱਥੇ Shambhu Border ਤੇ ਲੱਗੀਆਂ ਹੋਈਆਂ ਨੇ, ਕਿਉਂਕਿ ਕਿਸਾਨਾਂ ਨੇ ਵੱਡਾ ਐਲਾਨ ਕੀਤਾ ਸੀਗਾ ਬਈ ਅੱਜ ਜਿਹੜਾ 21 ਤਰੀਕ ਨੂੰ ਉਹ ਬਾਰਡਰ ਵੱਲ ਨੂੰ ਪਾਰ ਹੋਣਗੇ। ਪਰ ਜਿੱਥੇ ਕਿ ਸਥਿਤੀ ਤਣਾਅਪੂਰਨ ਬਣੀ ਹੋਈ ਹੈ, ਕਿਉਂਕਿ ਸਰਕਾਰ ਵੱਲੋਂ, ਪੁਲਿਸ ਵੱਲੋਂ ਜਿਹੜੇ ਕਿ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ। ਭਾਜੀ, ਕੀ ਕਹਿਣਾ ਜੀ? ਸੁੱਚਾ ਸਿੰਘ ਜੀ, ਉੱਥੇ ਜਿਹੜੇ ਕਿ ਸਥਿਤੀ ਦੇ ਹਾਲਾਤ ਜੋ ਬਣੇ ਹੋਏ ਨੇ, ਕੋਈ ਸੰਪਰਕ ਹੋ ਰਿਹਾ ਤੁਹਾਡਾ?
ਦੇਖੋ, ਅੱਜ ਫੇਰ ਜੋ ਖਬਰਾਂ ਆ ਰਹੀਆਂ ਵੀ ਉਹਨਾਂ ਨਾਲ ਗੱਲਬਾਤ ਹੋਊਗੀ ਸਰਕਾਰ ਦੀ। ਉਹਨਾਂ ਦਾ ਜਿਹੜਾ ਮੋਰਚਾ ਸੀ, ਜਿੰਨਾ ਚਿਰ ਗੱਲਬਾਤ ਚੱਲਦੀ ਓਨਾ ਚਿਰ ਮੋਰਚੇ 'ਚ ਉੱਥੇ ਡਟੇ ਆ ਉਹ ਸਾਰੇ ਸਾਥੀ। ਪਰ ਸੰਯੁਕਤ ਕਿਸਾਨ ਮੋਰਚਾ ਇੱਥੇ ਉਹਨਾਂ ਮੰਗਾਂ ਦੀ ਹਮਾਇਤ ਕਰਦਾ, ਉਸ ਤਸ਼ੱਦਦ ਦਾ ਵਿਰੋਧ ਕਰਦਾ ਇਹ ਤਸ਼ੱਦਦ ਬਹੁਤ ਹੀ ਗਲਤ ਆ, ਜਮਹੂਰੀਅਤ ਦਾ ਕਤਲ ਹੈ। ਜਿੱਥੇ ਵੱਡੇ ਵੱਡੇ ਬੈਰੀਕੇਡ ਲਾਏ ਆ, ਉਹ ਵੀ ਸਰਾਸਰ ਜਮਹੂਰੀਅਤ ਦੇ ਵਿਰੁੱਧ ਆ। ਇਸ ਲਈ ਸੰਯੁਕਤ ਕਿਸਾਨ ਮੋਰਚਾ ਉਹਨਾਂ ਬੈਰੀਕੇਡਾਂ ਨੂੰ ਚੁੱਕਣ ਦੀ ਗੱਲ ਕਰਦਾ।
ਸਵੇਰ ਚੜ੍ਹਦੇ ਹੀ ਉੱਥੇ ਅਥਰੂ ਗੈਸ ਦੇ ਗੋਲੇ ਜਿਹੜੇ ਕਿ ਉੱਥੇ ਉਹਨਾਂ ਦੀ ਬਰਸਾਤ ਸ਼ੁਰੂ ਹੋ ਗਈ।
ਲਗਾਤਾਰ ਜਾਰੀ ਕਰ ਰਹੇ ਆ ਉਹ, ਇਸ ਕਰਕੇ ਕਰ ਰਹੇ ਆ ਵੀ ਉਹ ਕਿਸਾਨਾਂ ਨੂੰ ਡਰਾਉਣਾ ਚਾਹੁੰਦੇ, ਤਾਂ ਜੋ ਜਿਹੜੀ ਸਾਡੀ ਕੱਲ੍ਹ ਦੀ ਮੀਟਿੰਗ ਲਗਭਗ ਦਿੱਲੀ 'ਚ 500 ਕਿਸਾਨ ਜਥੇਬੰਦੀਆਂ ਸ਼ਾਮਲ ਹੋਣਗੀਆਂ, ਜਿਹ 'ਚ ਸਾਰਾ ਵਿਚਾਰ ਕੇ ਅੱਗੇ ਤਿੱਖਾ ਐਕਸ਼ਨ ਦਿੱਤਾ ਜਾਊਗਾ, ਜਿਹੜਾ ਸਰਕਾਰ ਦੇ ਕੰਟਰੋਲ 'ਚ ਨਹੀਂ ਹੋਊਗਾ, ਬਲਕਿ ਕਿਸਾਨ ਆਪਣੀਆਂ ਮੰਗਾਂ ਮਨਾਉਣ ਤੋਂ ਬਿਨਾਂ ਵਾਪਸ ਨਹੀਂ ਆਉਣਗੇ ਤੇ ਨਾਲ ਹੀ ਆਉਣ ਵਾਲੇ ਸਮੇਂ 'ਚ ਮੋਦੀ ਨੂੰ ਗੱਦੀ ਤੋਂ ਲਾਹੁਣ ਦਾ ਪ੍ਰਣ ਕਰਨਗੇ।
ਪਰ ਨੌਜਵਾਨ ਜਿਹੜੇ ਉੱਥੇ ਵੱਡੀ ਵੱਡੀ ਮਸ਼ੀਨਾਂ ਲੈ ਕੇ ਪਹੁੰਚੇ ਹੋਏ ਨੇ ਜੀ, ਇਸ ਕਰਕੇ ਵੀ ਕਿਤੇ ਨਾ ਕਿਤੇ ਸਰਕਾਰ ਡਰੀ ਹੋਈ ਹੈ।
ਮਸ਼ੀਨਾਂ ਲੈ ਕੇ ਲੋਕ ਪਹੁੰਚੇ ਆ, ਉਹਦੇ ਵਿੱਚ ਬਹੁਤ ਸਾਰਾ ਹਿੱਸਾ ਪੰਜਾਬ ਦੀ ਸਰਕਾਰ ਦਾ ਵੀ ਸੀ, ਪਰ ਹੁਣ ਜਦੋਂ ਕੇਂਦਰ ਨੇ ਮਾਰਿਆ ਦਬਕਾ ਤੇ ਪੰਜਾਬ ਦੀ ਸਰਕਾਰ ਵੀ ਇਹ ਕਹਿ ਰਹੀ ਆ ਵੀ ਵੱਡੀਆਂ ਮਸ਼ੀਨਾਂ ਅੱਗੇ ਨਾ ਜਾਣ, ਅੱਗੇ ਨਾ ਜਾਣਗੀਆਂ। ਉਹਦਾ ਕਾਰਨ ਹੈ ਕਿ ਸਰਕਾਰ ਹਰਿਆਣੇ ਦੀ ਹੋਵੇ, ਪੰਜਾਬ ਦੀ ਹੋਵੇ ਜਾਂ ਕੇਂਦਰ ਦੀ ਹੋਵੇ, ਇਹ ਸਾਰੀਆਂ ਸਰਕਾਰਾਂ ਕਿਸਾਨਾਂ ਦੇ ਵਿਰੁੱਧ ਆ ਔਰ ਕਿਸਾਨਾਂ ਦੇ ਘੋਲ ਨੂੰ ਹਰ ਹਾਲਤ ਵਿੱਚ ਫੇਲ ਕਰਨਾ ਚਾਹੁੰਦੀਆਂ, ਜਿਹਦੇ ਖਿਲਾਫ ਤਾਂ ਹੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਵਿਚਾਰ ਚਰਚਾ ਕਰ ਰਹੀਆਂ ਵੀ ਇਹ ਬਿਲਕੁਲ ਰੋਂਗ ਆ, ਠੀਕ ਨਹੀਂ ਹੈ।
ਤਾਂ ਕਿਸਾਨ ਆਗੂ ਜਤਿੰਦਰ ਸਿੰਘ ਛੀਨਾ ਵੀ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਣੇ। ਭਾਜੀ, ਤੇ ਸਵੇਰ ਚੜ੍ਹਦੇ ਹੀ ਹਾਲਾਤ ਜਿਹੜੇ ਤਣਾਅਪੂਰਨ ਬਣ ਗਏ ਤੇ ਹੁਣ ਕੋਈ ਸੰਪਰਕ ਹੋ ਪਿਆ ਤੁਹਾਡਾ?
ਦੇਖੋ, ਸਾਰੀ ਗੱਲ ਹੁਣ ਸਾਫ਼ ਹੋ ਗਈ ਆ ਭਈ ਸਵੇਰੇ ਕਿਸਾਨ ਵਧੇ ਆ ਬੈਰੀਅਰ ਵੱਲ ਨੂੰ, ਤਾਂ ਉਹਨਾਂ ਦੇ ਉੱਤੇ ਉਹ ਪਹਿਲਾਂ ਹੀ ਇੱਕ ਜਿਹੜਾ ਕਾਰਜਕ੍ਰਮ ਹੈ ਦੁਹਰਾਇਆ ਗਿਆ, ਅਥਰੂ ਗੈਸ ਦੇ ਗੋਲੇ ਸੁੱਟੇ ਗਏ ਆ। ਪਰ ਨਾਲ ਦੀ ਨਾਲ ਹੀ ਸਰਕਾਰ ਦਾ ਜਿਹੜਾ ਸੱਦਾ ਆ ਪੰਜਵੀਂ ਵਾਰ ਗੱਲਬਾਤ ਕਰਨ ਦਾ ਜਿਹੜਾ ਉਹ ਆ ਗਿਆ, ਜਿਹਦੀ ਅਸੀਂ ਆਸ ਵੀ ਕਰ ਰਹੇ ਸੀ ਵੀ ਉਹ ਸੱਦਾ ਜਿਹੜਾ ਉਹ ਮੌਕੇ ਤੇ ਜਿਹੜਾ ਆਊਗਾ, ਉਹ ਸੱਦਾ ਆ ਗਿਆ। ਸੋ ਇਸ ਕਰਕੇ ਉਹ ਜਿਹੜਾ ਇੱਕ ਪੰਜਾਬ ਦੇ ਅੰਦਰ ਇੱਕ ਤਣਾਅਪੂਰਨ ਮਾਹੌਲ ਸੀਗਾ ਵੀ ਉੱਥੇ ਸਾਡੇ ਜਿਹੜੇ ਕਿਸਾਨ ਭਰਾ ਗਏ ਆ ਉਹਨਾਂ ਦਾ ਕੋਈ ਜਾਨੀ ਨੁਕਸਾਨ ਨਾ ਹੋਵੇ, ਉੱਥੇ ਕੋਈ ਇੱਦਾਂ ਦੀ ਗੱਲ ਨਾ ਹੋ ਜਾਵੇ ਵੀ ਜਿਹਦੇ ਨਾਲ ਪੰਜਾਬ ਸੋਗ 'ਚ ਡੁੱਬ ਜਾਏ, ਉਹਦੇ ਤੋਂ ਇੱਕ ਵਾਰ ਫੇਰ ਜਿਹੜਾ ਉਹ ਬਚਾਅ ਹੋ ਗਿਆ। ਪਰ ਅਜੇ ਵੀ ਜਿਹੜਾ ਸਰਕਾਰ ਦਾ ਸੱਦਾ ਹੈ, ਸਰਕਾਰ ਟਾਈਮ ਪਾਸ ਕਰ ਰਹੀ ਆ ਤਾਂ ਕਿ ਚੋਣ ਜਾਬਤਾ ਲੱਗ ਜਾਏ ਤੇ ਸਾਰੀ ਐਜੀਟੇਸ਼ਨ ਜਿਹੜੀ ਆ ਉਹ ਆਈ ਗਈ ਹੋਵੇ। ਸੋ ਇੱਕ ਦਾਅ ਪੇਚ ਆ ਸਰਕਾਰ ਦਾ। ਔਰ ਦੂਸਰਾ ਇਹ ਵੀ ਆ ਵੀ ਮਤਲਬ ਇੱਕ ਪੰਜਾਬ ਜਿਹੜੀ ਲਹਿਰ ਆ, ਕਿਸਾਨਾਂ ਦੀ ਲਹਿਰ ਚੱਲ ਰਹੀ ਸੀ ਇੱਕ 16 ਤਰੀਕ ਦੇ ਭਾਰਤ ਬੰਦ ਨੇ ਪੰਜਾਬ ਦੇ ਅੰਦਰ ਇੱਕ ਵੱਡਾ ਉਭਾਰ ਲੋਕਾਂ 'ਚ ਲਿਆਂਦਾ ਸੀਗਾ। ਉਸ ਤੋਂ ਬਾਅਦ ਇੱਕ ਵੱਡਾ ਮੋਰਚਾ ਲੱਗਣ ਵਾਲੇ ਪਾਸੇ ਨੂੰ ਜਿਹੜੀ ਗੱਲ ਜਿਹੜੀ ਸੀ ਜਾ ਰਹੀ ਸੀ, ਪਰ ਉਹ ਗੱਲ ਕਿਤੇ ਨਾ ਕਿਤੇ ਸਰਕਾਰ ਇਹ ਵੀ ਦਾਅ ਪੇਚ ਖੇਡ ਰਹੀ ਆ ਵੀ ਇੱਕ ਵੱਡਾ ਮੋਰਚਾ ਸਰਕਾਰ ਦੇ ਵਿਰੁੱਧ ਜਿਹੜਾ ਉਹ ਨਾ ਲੱਗੇ। ਸੋ ਇਸ ਕਰਕੇ ਬੜੀ ਗੁੰਝਲਦਾਰ ਸਥਿਤੀ ਬਣੀ ਹੋਈ ਆ ਪੰਜਾਬ ਦੇ ਲੋਕਾਂ ਲਈ, SKM ਲਈ, ਈਵਨ ਕਿ ਉਹਨਾਂ ਜਥੇਬੰਦੀਆਂ ਲਈ ਵੀ ਜਿਹੜੀ ਆ ਉਹ ਗੁੰਝਲਦਾਰ ਸਥਿਤੀ ਬਣੀ ਹੋਈ ਆ, ਜਿਹਦੇ 'ਚ ਕੋਈ ਸਪਸ਼ਟ ਜਿਹੜੀ ਗੱਲ ਅੱਗੇ ਜਿਹੜੀ ਆ ਉਹ ਦਿਖਾਈ ਜਿਹੜੀ ਆ ਉਹ ਨਹੀਂ ਦੇ ਰਹੀ। ਇਸ ਕਰਕੇ ਇਹਦੇ 'ਚ ਇਹਦਾ ਤਾਂ ਇੱਕੋ ਹੀ ਆ ਵੀ ਸਾਰਾ ਦੇਸ਼ ਇਸ ਮਾਮਲੇ ਤੇ ਲੱਗੇ ਤੇ ਇਹਦੇ 'ਚ ਸਾਰਾ ਦੇਸ਼ ਲੱਗ ਕੇ ਸਾਰੀਆਂ ਜਥੇਬੰਦੀਆਂ, SKM, ਮਜ਼ਦੂਰ ਜਥੇਬੰਦੀਆਂ ਸਾਰੀਆਂ ਲੱਗ ਕੇ ਜਿਹੜੀਆਂ ਇਹਦਾ ਕੋਈ ਹੱਲ ਜਿਹੜਾ MSP ਦਾ ਗਰੰਟੀ ਕਾਨੂੰਨ ਬਣਾਉਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਵੀ ਉਹ ਇੱਕ ਛੋਟੀ ਮੋਟੀ ਗੱਲ ਆ, ਉਹ ਇੱਕ ਬਹੁਤ ਵੱਡਾ ਇਨਕਲਾਬ ਹੋਣ ਵਾਲੀ ਗੱਲ ਆ ਕਿਸਾਨਾਂ ਲਈ। ਕਿਸਾਨਾਂ ਦੀਆਂ ਕਿਸਮਤਾਂ ਚਮਕ ਜਾਣਗੀਆਂ ਜੇ MSP ਦਾ ਗਰੰਟੀ ਕਾਨੂੰਨ ਲੱਗ ਜਾਂਦਾ ਤੇ ਉਹਦੇ 'ਚੋਂ ਸਾਰਾ ਕੁਝ ਆਉਂਦਾ ਵੀ C2 + 50% ਦੇ ਨਾਲ ਜਿਹੜੀ ਆ ਉਹ ਕੀਮਤਾਂ ਨਿਰਧਾਰਤ ਹੋਣਗੀਆਂ, ਇੱਕ ਇੱਕ ਦਾਣਾ ਕਿਸਾਨਾਂ ਦਾ ਹਰ ਫਸਲ ਦਾ ਖਰੀਦਿਆ ਜਾਊਗਾ। ਪੰਜਾਬ ਲਈ ਉਹ ਬਹੁਤ ਵੱਡਾ ਬਨੰਜਾ ਹੋਊਗਾ। ਕਿਉਂਕਿ ਅੱਜ
ਇਹ ਵਧੀਆ ਗੱਲ ਹੈ, ਚਲੋ ਪੰਜਵੇਂ ਦੌਰ ਦੀ ਮੀਟਿੰਗ ਵਾਸਤੇ ਸਰਕਾਰ ਨੇ ਸੱਦਾ ਦਿੱਤਾ। ਤੁਸੀਂ ਇੱਥੇ ਕੱਲ੍ਹ ਦੇ ਬੈਠੇ ਹੋਏ ਹੋ, ਕਿਆ ਕੋਈ ਲੀਡਰ ਆਇਆ BJP ਦਾ ਤੁਹਾਨੂੰ ਮਿਲਣ ਵਾਸਤੇ?
ਨਹੀਂ, ਸਾਡੇ ਇੱਥੇ ਅੰਮ੍ਰਿਤਸਰ ਦੋਵਾਂ ਲੀਡਰਾਂ 'ਚੋਂ ਕੋਈ ਵੀ ਸਾਨੂੰ ਮਿਲਣ ਨਹੀਂ ਗਿਆ। ਉਹ ਨਾ ਸਾਡਾ ਕੋਈ ਉਹਨਾਂ ਨੂੰ ਮਿਲਣ ਦਾ ਪ੍ਰੋਗਰਾਮ ਹੀ ਆ। ਉਹਨਾਂ ਦੀ ਨੈਤਿਕ ਤੌਰ ਤੇ ਜ਼ਿੰਮੇਵਾਰੀ ਬਣਦੀ ਸੀ ਵੀ ਉਹ ਆਉਂਦੇ ਤਾਂ ਆਪਣੇ ਕਿਸਾਨ ਭਰਾਵਾਂ ਨਾਲ ਆਪਣੇ, ਉਹ ਵੀ ਕਿਸਾਨੀ ਚੋਂ ਨੇ, ਉਹ ਆਣ ਕੇ ਆਪਣੇ ਕਿਸਾਨ ਭਰਾਵਾਂ ਨਾਲ ਕੋਈ ਹਮਦਰਦੀ ਜਤਾ ਕੇ ਜਾਂਦੇ, ਕਹਿ ਕੇ ਜਾਂਦੇ, ਝੂਠਾ ਸੱਚਾ ਹੀ ਕਹਿ ਕੇ ਜਾਂਦੇ ਵੀ ਅਸੀਂ ਸਰਕਾਰ ਆਪਣੀ ਪਾਰਟੀ ਤੱਕ ਤੁਹਾਡੀ ਗੱਲ ਪਹੁੰਚਾ ਰਹੇ ਹਾਂ, ਮਸਲੇ ਦਾ ਹੱਲ ਕੀਤਾ ਜਾਊ, ਪਰ ਉਹਨਾਂ ਨੇ ਇੰਨੀ ਜ਼ਹਿਮਤ ਵੀ ਜਿਹੜੀ ਆ ਉਹ ਨਹੀਂ ਕੀਤੀ।
ਸਰ, ਕੀ ਕਹਿਣਾ ਜੀ, ਲਗਾਤਾਰ ਜਿਹੜਾ ਕਿ ਭਖਦਾ ਹੋਇਆ ਵਿਖਾਈ ਦੇ ਰਿਹਾ ਮਸਲਾ, 8 ਦਿਨ ਹੋ ਗਏ ਕਿਸਾਨ ਲਗਾਤਾਰ ਡਟੇ ਹੋਏ ਨੇ ਤੇ ਅੱਜ ਜਿਹੜਾ ਕਿ ਉਹ ਬਜਟ ਸੀਗੇ ਵੀ ਅੱਜ ਜਿਹੜਾ ਕਿ ਬਾਰਡਰ ਪਾਰ ਕਰਨੇ, ਪਰ ਉੱਥੇ ਸਥਿਤੀ ਤਣਾਅਪੂਰਨ ਬਣ ਗਈ।
ਵੇਖੋ ਜੀ, ਉਹ ਸਥਿਤੀ ਜਿਹੜੀ ਆ ਉਹਨੂੰ ਤਣਾਅਪੂਰਨ ਜਿਹੜੀ ਆ ਬੇਹੱਦ ਬਣੀ ਪਈ ਆ ਜੀ, ਕਿਉਂਕਿ ਉਹਨੂੰ ਬਾਰਡਰ ਨੂੰ ਇਸ ਤਰ੍ਹਾਂ ਦਾ ਬਣਾ ਦਿੱਤਾ ਗਿਆ ਜਿਵੇਂ ਉਹ ਪਾਕਿਸਤਾਨ ਦਾ ਕੋਈ ਬਾਰਡਰ ਹੋਵੇ। ਉਹਦੇ ਵਿੱਚ ਇਹ ਆ ਵੀ ਜਿਹੜੀਆਂ ਕਿਤੇ ਨਾ ਕਿਤੇ ਸਰਕਾਰਾਂ ਵੀ ਜਿਹੜੀਆਂ ਕੋਈ ਜਾਂ ਪੰਜਾਬ ਦੀਆਂ ਲਾ ਲਈਏ ਜਾਂ ਆਪਾਂ ਹਰਿਆਣੇ ਦੀ ਲਾ ਲਈਏ ਜਾਂ ਕੋਈ ਮੋਦੀ ਸੈਂਟਰ ਸਰਕਾਰ ਹੋ ਗਈ, ਉਹ ਲਾਹਾ ਲੈਣ ਨੂੰ ਫਿਰਦੀਆਂ ਕਿਤੇ ਨਾ ਕਿਤੇ ਇਸ ਅੰਦੋਲਨ ਦੇ ਵਿੱਚੋਂ।
ਭਾਵੇਂ ਨਾ ਕਿਸਾਨਾਂ ਮਜ਼ਦੂਰਾਂ ਦਾ ਆ ਰਿਹਾ। ਇਸ ਕਰਕੇ ਜਿਹੜੀ ਸਥਿਤੀ ਆ ਉਹ ਫਸੀ ਪਈ ਆ। ਬਾਕੀ ਬਹੁਤ ਜ਼ਿਆਦਾ ਮਤਲਬ ਉਹ ਨੁਕਸਾਨ ਜਿਹੜਾ ਸਾਡੇ ਕਿਸਾਨਾਂ ਦਾ ਉੱਥੇ ਹੋ ਰਿਹਾ। ਅਸੀਂ ਵੇਖ ਰਹੇ ਹਾਂ ਵੀ ਉੱਥੇ ਐਂਬੂਲੈਂਸਾਂ ਦੇ ਵਿੱਚ ਬੰਦੇ ਪਾ ਕੇ ਲਈ ਜਾ ਰਹੇ ਆ, ਉੱਥੇ ਕਾਰਤੂਸ ਚੱਲ ਰਹੇ ਆ। ਪਰ ਜਿਹੜੇ ਮਤਲਬ ਅਸੀਂ ਉਹਨਾਂ ਦੀ ਪੁਰਜੋਰ ਜਿਹੜੀ ਆ ਨਿੰਦਾ ਕਰਦੇ ਹਾਂ ਇਸ ਚੀਜ਼ ਦੀ ਵੀ ਮੋਦੀ ਸਰਕਾਰ ਨੂੰ ਜਿਹੜਾ ਵਾ ਸਾਨੂੰ ਹੱਕ ਮੰਗਣ ਦਾ ਹੱਕ ਬਣਦਾ ਤੇ ਅਸੀਂ ਮੰਗ ਸਕਦੇ ਕਿਤੇ ਵੀ ਬਹਿ ਕੇ ਜਾ ਕੇ, ਪਰ ਜਿਹੜਾ ਉਹਨਾਂ ਨੇ ਰੋਕਾਂ ਲਾ ਕੇ ਸਾਡੇ ਕਿਸਾਨਾਂ ਨੂੰ ਇੰਨਾ ਗੋਲੀਆਂ ਵਰ੍ਹਾ ਰਹੇ ਨੇ, ਉਹ ਬਹੁਤ ਇੱਕ ਧੱਕੇਸ਼ਾਹੀ ਕਰ ਰਹੇ।
ਪਰ ਕਹਿੰਦੇ ਟਰੈਕਟਰ ਟਰਾਲੀਆਂ ਦਾ ਉੱਥੇ ਹਜੂਮ ਲੈ ਗਏ ਕਿਸਾਨ, ਬੱਸਾਂ ਤਾਂ ਹੀ ਜਾ ਸਕਦੇ ਨੇ ਜਾਂ ਜਿਹੜੀ ਕਿ ਪਬਲਿਕ ਟਰਾਂਸਪੋਰਟ ਆ ਉਹਦੇ ਰਾਹੀਂ ਜਾ ਸਕਦੇ ਨੇ।
ਵੇਖੋ ਜੀ, ਜੇ ਟਰਾਲੀਆਂ ਸਾਡੀਆਂ ਜਿਹੜੀਆਂ ਨੇ ਉਹ ਇੱਕ ਸਾਡਾ ਅਸੀਂ ਉਹਨਾਂ ਕੋਲ ਮਕਾਨ ਦਾ ਕੰਮ ਵੀ ਉੱਥੇ ਲੈਂਦੇ ਹਾਂ ਵੀ ਅਸੀਂ ਜੇ ਉੱਥੇ ਮੀਂਹ ਹਨੇਰੀ ਆ ਜਾਂਦਾ, ਹੁਣ ਰਾਤੀ ਇੱਥੇ ਮਾਹੌਲ ਜਿਹੜਾ ਸੀਗਾ ਬਾਰਿਸ਼ ਦਾ ਬਣ ਗਿਆ ਸੀ, ਤਾਂ ਅਸੀਂ ਟਰਾਲੀਆਂ ਇੱਥੇ ਵੀ ਖੜ੍ਹੀਆਂ ਕੀਤੀਆਂ ਲਿਆ ਕੇ। ਟਰਾਲੀਆਂ ਸਾਡੇ ਕੋਲ ਹੋਣਗੀਆਂ, ਉਹ 'ਚ ਖਾਣਾ ਦਾਣਾ ਆਪਣਾ ਰੱਖਾਂਗੇ, ਅਸੀਂ ਸੌਂ ਵੀ ਸਕਦੇ ਹਾਂ। ਕੋਈ ਟਰਾਲੀ ਟਰੈਕਟਰ ਜਿਹੜਾ ਸਾਡੀ ਘਰ ਦੀ ਚੀਜ਼ ਹੈ, ਉਹਦੇ ਵਿੱਚ ਕੋਈ ਬੰਬ ਨਹੀਂ ਫਿੱਟ ਕੀਤੇ ਹੋਏ ਵੀ ਉਹ 'ਚ ਤੋਪਾਂ ਫਿੱਟ ਕੀਤੀਆਂ, ਕੋਈ ਟੈਂਕ ਆ ਉਹ ਵੀ ਜਿਹੜਾ ਸਰਕਾਰ ਨੂੰ ਐਡਾ ਖਤਰਾ ਵਾ। ਪਰ ਉਹ ਸਰਕਾਰ ਇੱਕ ਬਹਾਨੇ ਬਣਾ ਰਹੀ ਹੈ ਇਸ ਚੀਜ਼ ਦੇ ਵੀ ਟਰੈਕਟਰ ਟਰਾਲੀਆਂ ਨਹੀਂ ਲੰਘਣ ਦੇਣੀਆਂ ਤੇ ਅਸੀਂ ਜਿਹੜੇ ਆ ਤੁਰ ਕੇ ਕਿਸਾਨ ਆ ਜਾਣ।
ਪਰ ਸਰਕਾਰ ਨੂੰ ਕਿਤੇ ਨਾ ਕਿਤੇ ਡਰ ਤੇ ਹੈ ਨਾ, ਖੌਫ ਤੇ ਹੈ ਵਾ।
ਵੇਖੋ ਜੀ, ਸਰਕਾਰਾਂ ਨੂੰ ਡਰ ਤੇ ਹੁੰਦਾ ਹੀ ਆ, ਸਾਡੀਆਂ ਵੋਟਾਂ ਦੇ ਨਾਲ ਸਰਕਾਰਾਂ ਬਣੀਆਂ ਤੇ ਜੇ ਹੁਣ ਸਾਡੇ ਨਾਲ ਇਹ ਧੱਕੇਸ਼ਾਹੀ ਕਰ ਰਹੇ ਆ, ਕੱਲ੍ਹ ਦੇ ਹੁਣ ਅਸੀਂ ਇੱਥੇ ਬੈਠੇ ਆ, ਸਾਨੂੰ ਇਹ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਇਹ ਇਹਨਾਂ ਨੇ ਸੁਨਾਹ ਪਹੁੰਚਾਉਣਾ ਹੁੰਦਾ। ਅਜੇ ਤੱਕ ਸਾਨੂੰ ਇਹਨਾਂ ਨੇ ਇੱਥੇ ਆਣ ਕੇ ਬੂਹੇ 'ਚ ਬਾਹਰ ਨਿਕਲ ਕੇ ਨਹੀਂ ਪੁੱਛ ਰਹੇ ਤੇ ਫਿਰ ਪਿੰਡਾਂ 'ਚ ਵੜਨਾ ਜਿਹੜਾ ਇਹਨਾਂ ਦਾ ਬਹੁਤ ਮੁਹਾਲ ਹੋ ਜਾਊਗਾ, ਔਖਾ ਹੋ ਜਾਊ ਆਉਣ ਵਾਲੇ ਸਮੇਂ ਦੇ ਵਿੱਚ।
ਚਾਹ ਪਾਣੀ ਦਾ ਇੰਤਜ਼ਾਮ ਫਿਰ ਆਪ ਹੀ ਕਰ ਰਹੇ ਹੋ ਖੁਦ?
ਬਿਲਕੁਲ ਜੀ, ਬਿਲਕੁਲ ਸਹੀ। ਕਿਸਾਨਾਂ ਵੱਲੋਂ ਜਾਂ ਹੋਰ ਸੰਸਥਾ ਵੱਲੋਂ ਸਾਡੇ ਚਾਹ ਪਾਣੀ ਦਾ ਪ੍ਰਬੰਧ ਵੀ ਹੋ ਰਿਹਾ, ਪ੍ਰਸ਼ਾਦਿਆਂ ਦਾ ਹੋ ਗਿਆ, ਟੈਂਟ ਦਾ ਹੋ ਗਿਆ, ਕਰ ਲਿਆ ਹੋ ਜਾਊਗਾ ਸਾਰਾ। ਇਹ ਮਤਲਬ ਮਹਾਰਾਜ ਨੇ ਸਾਰਾ ਕੁਝ ਕੀਤਾ ਹੁੰਦਾ ਬੰਦੇ ਵਾਸਤੇ, ਪਰ ਇਹਨਾਂ ਬੰਦਿਆਂ ਦਾ ਹੱਕ ਬਣਦਾ ਸੀਗਾ ਵੀ ਕੁਛ ਸਾਨੂੰ ਆਣ ਕੇ ਪੁੱਛਦੇ ਇਸ ਗੱਲ ਵੀ ਕਿਉਂ ਬੈਠੇ, ਤੁਹਾਡਾ ਸੁਨੇਹਾ ਪਹੁੰਚਾਵਾਂਗੇ ਜਾਂ ਮੋਦੀ ਸਰਕਾਰ ਤੱਕ ਗੱਲ ਪਹੁੰਚਾਉਂਦੇ। ਪਰ ਜੇ ਇੰਨੇ ਹੈਂਕੜਸ਼ਾਹੀ ਆਏ ਬੰਦੇ, ਇਹੋ ਜਿਹੇ ਜ਼ਾਲਮ ਬਣੇ ਹੋਏ ਨੇ ਵੀ ਅਸੀਂ ਇਹਨਾਂ ਨੂੰ ਸਮਝਦੇ ਨਹੀਂ ਇਹ ਵੀ ਬੈਠੇ ਆ ਤੇ ਬੈਠੇ ਰਹਿਣ, ਪਰ ਇਹ ਪਿੰਡਾਂ ਦੇ ਵਿੱਚ ਜਿਹੜੇ ਵੜਨੇ ਬੜੇ ਮੁਸ਼ਕਲ ਹੋ ਜਾਣਗੇ ਗਾਂਹ।
ਮਜ਼ਦੂਰ ਵੀ ਸਾਥ ਦੇ ਰਹੇ ਨਾਲ ਆ ਕੇ?
ਬਿਲਕੁਲ ਜੀ, ਬਿਲਕੁਲ। ਸਾਡੇ ਨਾਲ ਮਜ਼ਦੂਰ ਵੀ ਸਾਥ ਦੇ ਰਹੇ ਨੇ, ਕਿਸਾਨ ਦੇ ਰਹੇ ਨੇ, ਸਾਡੇ ਨਾਲ ਹੋਰ ਜਥੇਬੰਦੀਆਂ ਜਿਹੜੀਆਂ ਨੇ ਉਹ ਸਾਰੀਆਂ, ਸਮੁੱਚਾ ਜਿਹੜਾ ਵਾ ਸਮਾਜ ਸਾਡੇ ਨਾਲ ਆ, ਸਾਨੂੰ ਸਾਥ ਦੇ ਰਹੇ ਨੇ ਪੂਰਾ। ਭਾਰਤ ਬੰਦ ਕੀਤਾ ਸੀਗਾ ਤੇ ਉਹਦੇ ਵਿੱਚ ਵੀ ਸਾਡੇ ਨਾਲ ਸਾਰੇ ਲੋਕਾਂ ਨੇ ਆਪ ਦੁਕਾਨਾਂ ਬੰਦ ਕੀਤੀਆਂ, ਆਪ ਬੱਸਾਂ ਬੰਦ ਕੀਤੀਆਂ, ਆਪ ਟੈਂਪੂ ਯੂਨੀਅਨ ਬਹਿ ਗਏ ਸਾ। ਸਾਨੂੰ ਕੋਈ ਧੱਕੇ ਨਾਲ ਕੋਈ ਚੀਜ਼ ਬੰਦ ਨਹੀਂ ਕਰਾਉਣੀ ਪਈ।
ਕੀ ਲੱਗਦਾ ਜੀ, ਡਿਮਾਂਡਾਂ ਜਿਹੜੀਆਂ ਕਿਸਾਨਾਂ ਨੇ ਰੱਖੀਆਂ ਪੂਰੀਆਂ ਹੋ ਪਾਉਣਗੀਆਂ?
ਦੇਖੋ, ਲੜਾਈ ਜਾਰੀ ਹੈ। ਸਾਡਾ ਜ਼ੋਰ ਇਸੇ ਗੱਲ ਤੇ ਵੀ ਸਾਡੀਆਂ ਮੰਗਾਂ ਪ੍ਰਾਪਤ ਹੋਣ। ਜਿੰਨਾ ਚਿਰ ਨਹੀਂ ਪ੍ਰਾਪਤ ਹੋਣਗੀਆਂ, ਸੰਘਰਸ਼ ਜਾਰੀ ਰਹੇਗਾ।
ਐਮਐਸਪੀ ਗਰੰਟੀ ਕਾਨੂੰਨ ਤੋਂ ਹੇਠਾਂ ਮੰਨਣ ਵਾਲੇ ਕਿਸਾਨ ਨਹੀਂ
ਨਹੀਂ ਕਿਸਾਨ ਮੰਨਣ ਵਾਲੇ।
ਤਾਂ ਬਿਲਕੁਲ ਜੀ, ਐਮਐਸਪੀ ਕਾਨੂੰਨ ਦੀ ਗਰੰਟੀ ਤੋਂ ਹੇਠਾਂ ਜਿਹੜਾ ਕਿ ਕਿਸਾਨ ਉਹ ਮੰਨਣ ਵਾਲੇ ਨਹੀਂ ਹੈ। ਭਾਵੇਂ ਕੇਂਦਰ ਸਰਕਾਰ ਨੇ ਪੰਜਵੇਂ ਦੌਰ ਦੀ ਬੈਠਕ ਵਾਸਤੇ ਸੱਦਾ ਭੇਜਿਆ ਕਿਸਾਨਾਂ ਨੂੰ, ਪਰ ਸਵੇਰ ਚੜ੍ਹਦਿਆਂ ਹੀ Shambhu Border ਤੇ ਸਥਿਤੀ ਜਿਹੜੀ ਕਿ ਉਹ ਤਣਾਅਪੂਰਨ ਹੋ ਗਈ ਸੀਗੀ। ਹੰਝੂ ਗੈਸ ਦੇ ਗੋਲੇ ਲਗਾਤਾਰ ਸਿੱਟੇ ਜਾ ਰਹੇ ਸੀਗੇ। ਤੇ ਦੂਜੇ ਪਾਸੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਨੇ, ਜਿੱਥੇ ਕਿ ਬੋਨੀ ਅਜਨਾਲਾ ਭਾਜਪਾ ਦੇ ਆਗੂ ਤੇ ਨਾਲ ਰਜਿੰਦਰ ਮੋਹਨ ਸਿੰਘ ਛੀਨਾ ਦੇ ਕੋਠੀ ਦੇ ਬਾਹਰ ਕਿਸਾਨ ਬੀਤੇ ਕੱਲ੍ਹ ਤੋਂ ਧਰਨੇ ਤੇ ਬੈਠੇ ਹੋਏ ਨੇ। ਆਖਿਆ ਤੇ ਇਹ ਜਾ ਰਿਹਾ ਵੀ ਨੈਤਿਕਤਾ ਦੇ ਆਧਾਰ ਤੇ ਹੀ ਸਹੀ, ਇਹ ਲੀਡਰ ਘੱਟੋ ਘੱਟ ਕਿਸਾਨਾਂ ਦਾ ਹਾਲ ਚਾਲ ਪੁੱਛਣ ਤਾਂ ਬਾਹਰ ਆ ਸਕਦੇ ਸੀਗੇ, ਪਰ ਕਿਸੇ ਵੀ ਲੀਡਰ ਨੇ ਇੰਨੀ ਜ਼ਹਿਮਤ ਨਹੀਂ ਚੱਕੀ। ਦੂਜੇ ਪਾਸੇ ਕਿਸਾਨ ਲਗਾਤਾਰ ਇਹੀ ਆਖ ਰਹੇ ਨੇ ਵੀ ਜਿੰਨਾ ਚਿਰ ਉਹਨਾਂ ਨੂੰ ਐਮਐਸਪੀ ਦੀ ਗਰੰਟੀ ਕਾਨੂੰਨ ਤੇ ਨਾਲ ਨਾਲ ਕਰਜ਼ਾ ਮਾਫੀ ਦਾ ਜਿਹੜਾ ਕਿ ਉਹ ਨਹੀਂ ਦਿੱਤਾ ਜਾਂਦਾ ਭਰੋਸਾ ਯਕੀਨ, ਓਨਾ ਚਿਰ ਜਿਹੜਾ ਇਹ ਧਰਨਾ ਜਿਹੜਾ ਕਿ ਲਗਾਤਾਰ ਜਾਰੀ ਰਹੇਗਾ ਤੇ ਕਿਸਾਨ ਲਗਾਤਾਰ ਜਿਹੜੇ ਕਿ ਬਾਰਡਰਾਂ ਤੇ ਡਟੇ ਰਹਿਣਗੇ ਦਿੱਲੀ ਨੂੰ ਕੂਚ ਕਰਨ ਵਾਸਤੇ। ਕੈਮਰਾ ਪਰਸਨ ਸੁਖਪਾਲ ਦੇ ਨਾਲ ਸਿਕੰਦਰ ਪਸਰੀਚਾ, Dainik Savera TV, Amritsar.